ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਡਾਕਟਰ ਜਤਿੰਦਰ ਸਿੰਘ ਮੱਟੂ। Punjab ਦੀ ਹੋਂਦ ਤੇ ਬਹੁਤ ਵੱਡਾ ਖਤਰਾ ਮੰਡਰਾ ਰਿਹਾ। ਪੂਰੇ Punjab ਨੂੰ ਚੰਡੀਗੜ੍ਹ ਨਾਲ ਜੋੜਨ ਵਾਲੀ ਸਾਡੀ ਚੰਡੀਗੜ੍ਹ, ਉਹ ਕੇਂਦਰ ਦੀ ਭਾਜਪਾ ਸਰਕਾਰ ਇੱਕ ਸੌ ਇਕੱਤੀਵੀਂ ਸੰਵਿਧਾਨਿਕ ਸੋਧ ਆਰਟੀਕਲ ਦੋ ਸੌ ਚਾਲੀ ਦੇ ਅਧੀਨ ਕਰਕੇ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਦੇ ਵਿੱਚ ਹੈ। ਪਤਾ ਲੱਗਿਆ ਕਿ ਇਹ ਪ੍ਰਸਤਾਵ ਲੋਕ ਸਭਾ ਦੇ ਸੈਸ਼ਨ ਜਿਹੜਾ ਹੁਣ ਦਸੰਬਰ 'ਚ ਸ਼ੁਰੂ ਹੋਣਾ, ਉਹਦੇ 'ਚ ਰੱਖਿਆ ਜਾਣਾ ਔਰ Punjab ਦੇ ਹੱਥੋਂ ਚੰਡੀਗੜ੍ਹ ਨੂੰ ਖੋਹ ਕੇ ਲੈ ਜੂਗੀ ਕੇਂਦਰ ਸਰਕਾਰ। ਅੱਜ Punjab ਸੋ ਰਿਹਾ, ਅੱਜ Punjab ਦੇ ਲੀਡਰ ਸੋ ਰਹੇ ਨੇ, ਅੱਜ Punjab ਦੀਆਂ ਰਾਜਨੀਤਿਕ ਪਾਰਟੀਆਂ ਸੋ ਰਹੀਆਂ ਨੇ, ਜਿਹਦੇ ਕਰਕੇ ਕੇਂਦਰ ਸਰਕਾਰ ਲਗਾਤਾਰ Punjab ਤੇ ਹਮਲਾਵਰ ਜਿਹੜਾ ਰੁਖ ਹੈ ਉਹਨਾਂ ਨੇ ਕੀਤਾ ਹੋਇਆ। ਇੱਕ ਪਾਸੇ ਕਹਿੰਦੇ ਨੇ ਕਿ ਅਸੀਂ Punjab ਦੇ ਅੰਦਰ ਭਾਜਪਾ ਦੀ ਸਰਕਾਰ ਲੈ ਕੇ ਆਉਣੀ ਹੈ, ਅਸੀਂ ਪੰਜਾਬੀਆਂ ਦੇ ਲਈ ਆਹ ਕਰਨਾ, ਲੇਕਿਨ ਦੂਜੇ ਪਾਸੇ Punjab ਨੂੰ ਪੰਜਾਬੀ 'ਚ ਕਹਿਣਾ ਕਿ ਕਿੱਦਾਂ ਛਾਂਗਣਾ, ਕਿੱਦਾਂ ਛੋਟਾ ਕਰਨਾ, ਉਹਦੇ ਤੇ ਭਾਜਪਾ ਸਰਕਾਰ ਲੱਗੀ ਹੋਈ ਹੈ। ਸੋ ਜੇਕਰ ਇੱਕ ਸੌ ਇਕੱਤੀਵੀਂ ਸੰਵਿਧਾਨਿਕ ਸੋਧ ਦੇ ਪਾਸ ਕਰ ਗਏ ਤਾਂ Punjab ਦੇ ਨਾਲੋਂ ਜਿਹੜਾ ਆਖਰੀ ਲਿੰਕ ਹੈ ਸਾਡਾ ਚੰਡੀਗੜ੍ਹ ਨਾਲ ਜੁੜਨ ਦਾ, ਉਹ ਖਤਮ ਹੋ ਜਾਊਗਾ, ਕਿਉਂਕਿ Punjab ਦੇ ਵਿੱਚ ਉਪ ਰਾਜਪਾਲ ਦੀ ਜਿਹੜੀ ਹੈਗੀ ਹੈ ਚੋਣ ਹੋਣ ਲੱਗ ਜਾਣੀ ਹੈ, ਉਪ ਰਾਜਪਾਲ ਦੀ ਨਿਯੁਕਤੀ ਹੋ ਜਾਣੀ ਹੈ। ਜਿਹੜਾ Punjab ਚੰਡੀਗੜ੍ਹ ਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਵਾਲਾ ਸਾਡਾ ਹਿੱਸਾ ਹੈ, ਉਹ ਟੋਟਲੀ ਖਤਮ ਹੋ ਜਾਣਾ। ਜੇ ਐਸਐਸਪੀ ਚੰਡੀ ਸਾਡੇ Punjab ਦਾ ਲੱਗਣਾ, ਡੀਸੀ ਹਰਿਆਣੇ ਦਾ ਲੱਗਣਾ, ਤਾਂ ਉਹ ਸਾਰਾ ਹੀ ਕੇਂਦਰ ਦੇ ਹੱਥ ਚਲਾ ਜਾਣਾ। ਸੋ ਪੰਜਾਬੀਓ, ਜਾਗਣ ਦਾ ਵੇਲਾ। ਪਹਿਲਾਂ ਇਹਨਾਂ ਨੇ Punjab ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਭੰਗ ਕਰਕੇ ਜਿਹੜਾ ਹੈਗਾ ਉਹਨੂੰ ਯੂਨੀਵਰਸਿਟੀ ਨੂੰ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਨਲਾਇਕੀ ਸਾਡੀਆਂ ਸਾਰੀਆਂ ਪਿਛਲੀਆਂ ਸਰਕਾਰਾਂ ਦੀ ਹੈ ਜਾਂ ਮੌਜੂਦਾ ਸਰਕਾਰ ਦੀ ਹੈ। Punjab ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੇ ਤਹਿਤ ਜਦੋਂ ਸਾਡੀ Punjab agriculture university Ludhiana, Punjab university ਔਰ ਖਾਸ ਕਰਕੇ ਸਾਡੀ ਐਸਜੀਪੀਸੀ, ਇਹਨੂੰ ਜਦੋਂ ਇੰਟਰ ਸਟੇਟ ਘੋਸ਼ਿਤ ਕੀਤਾ ਗਿਆ ਸੀਗਾ, ਅੰਤਰਰਾਜੀ ਸੰਸਥਾਵਾਂ ਘੋਸ਼ਿਤ ਕੀਤਾ ਗਿਆ ਸੀਗਾ, ਤਾਂ ਉਸ ਸਮੇਂ ਹਰਿਆਣਾ ਨੇ ਆਪਣੀ ਜਿਹੜੀ ਵੱਖਰੀ ਯੂਨੀਵਰਸਿਟੀ ਬਣਾ ਲਈ, ਖੇਤੀਬਾੜੀ ਯੂਨੀਵਰਸਿਟੀ, ਔਰ ਸ਼ਿਮਲਾ ਦੇ ਵਿੱਚ, ਹਿਮਾਚਲ ਦੇ ਵਿੱਚ ਪਾਲਮਪੁਰ ਐਗਰੀਕਲਚਰ ਯੂਨੀਵਰਸਿਟੀ ਬਣਾ ਲਈ ਗਈ, ਜਿਸ ਤੋਂ ਬਾਅਦ ਅਸੀਂ Punjab ਨੇ ਜਿਹੜਾ ਪੂਰਾ ਹੱਕ Punjab ਯੂਨੀਵਰਸਿਟੀ ਤੇ ਜਤਾ ਕੇ, Punjab ਐਗਰੀਕਲਚਰ ਯੂਨੀਵਰਸਿਟੀ ਤੇ ਜਤਾ ਕੇ, ਉਹਦਾ ਸਾਰੇ ਖਰਚੇ ਉਠਾ ਕੇ, ਵਿੱਤੀ ਤੌਰ ਤੇ ਉਹਦੇ ਖਰਚੇ ਉਠਾਉਣ ਦਾ ਜਿਹੜਾ ਹੈਗਾ ਸਿਸਟਮ ਆਪਣੇ ਹੱਥ 'ਚ ਲਿਆ ਔਰ ਉਹਨੂੰ ਅਸੀਂ ਇੰਟਰ ਸਟੇਟ ਚੋਂ ਕੱਢ ਕੇ ਇੱਕ ਆਪਣੇ Punjab ਦਾ ਅਦਾਰਾ Punjab ਐਗਰੀਕਲਚਰ ਯੂਨੀਵਰਸਿਟੀ ਘੋਸ਼ਿਤ ਕੀਤਾ। ਜੇ ਇਹੀ ਕੋਸ਼ਿਸ਼ Punjab ਯੂਨੀਵਰਸਿਟੀ ਚੰਡੀਗੜ੍ਹ ਨੂੰ ਬਚਾਉਣ ਲਈ ਕੀਤੀ ਜਾਂਦੀ ਉਹਨਾਂ ਉਸ ਵੇਲੇ ਦੀਆਂ ਸਰਕਾਰਾਂ ਵੱਲੋਂ ਜਾਂ ਉਸ ਤੋਂ ਬਾਅਦ ਵੀ ਸਰਕਾਰਾਂ ਵੱਲੋਂ ਜਾਂ ਹੁਣ ਵੀ ਸਰਕਾਰਾਂ ਵੱਲੋਂ, ਤਾਂ ਮੈਨੂੰ ਨਹੀਂ ਲੱਗਦਾ ਕਿ ਨਾ ਤਾਂ Punjab ਯੂਨੀਵਰਸਿਟੀ ਚੰਡੀਗੜ੍ਹ ਨੂੰ ਖੋਹਣ ਦੀਆਂ ਕੋਸ਼ਿਸ਼ਾਂ ਹੋਣੀਆਂ ਸੀ, ਨਾ ਸਾਡਾ ਚੰਡੀਗੜ੍ਹ ਜਿਹਤੇ ਸਾਡਾ ਹੱਕ ਹੈ ਉਹਨੂੰ ਖੋਹਣ ਦੀ ਜਿਹੜੀ ਸੈਂਟਰ ਸਰਕਾਰ ਕੋਸ਼ਿਸ਼ ਕਰ ਸਕਦੀ ਸੀ। ਸੋ Punjab ਦੀ ਹੋਂਦ ਲਈ ਬਹੁਤ ਵੱਡਾ ਸਵਾਲ ਹੈ। ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਸਾਰੀਆਂ ਆਰਗੇਨਾਈਜੇਸ਼ਨਸ ਨੂੰ ਜਿਹੜੀਆਂ Punjab ਦੇ ਭਲੇ ਲਈ, Punjab ਦੇ ਹਿੱਤਾਂ ਲਈ, Punjab ਦੇ ਪਾਣੀਆਂ ਲਈ, Punjab ਦੀ ਹੋਂਦ ਲਈ, Punjab ਦੇ ਸੱਭਿਆਚਾਰ ਲਈ, Punjab ਦੇ ਕਲਚਰ ਦੇ ਲਈ, ਪੰਜਾਬੀ ਭਾਸ਼ਾ ਦੇ ਲਈ ਕਿਤੇ ਨਾ ਕਿਤੇ ਕੰਮ ਕਰ ਰਹੀਆਂ ਨੇ। ਇਹ ਇੱਕ ਸੌ ਇਕੱਤੀਵੀਂ ਸੰਵਿਧਾਨਿਕ ਸੋਧ ਦੇ ਖਿਲਾਫ ਆਪਾਂ ਆਵਾਜ਼ ਉਠਾਈਏ ਤਾਂ ਕਿ ਕੇਂਦਰ ਸਰਕਾਰ ਇਹ ਜਿਹੜਾ ਪ੍ਰਸਤਾਵ ਲੈ ਕੇ ਆ ਰਹੀ ਹੈ Punjab ਤੋਂ ਚੰਡੀਗੜ੍ਹ ਨੂੰ ਖੋਹਣ ਦਾ, ਇਹਨੂੰ ਕਿਸੇ ਤਰ੍ਹਾਂ ਆਪਾਂ ਬਚਾ ਸਕੀਏ ਔਰ ਇਹ ਪ੍ਰਸਤਾਵ ਆਪਾਂ ਰੱਦ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।